ਅ, ਸਤਿ ਸ਼੍ਰੀ ਅਕਾਲ ਦੋਸਤੋ, ਅ, ਤੁਸੀਂ ਜੁੜ ਚੁੱਕੇ ਹੋ ਨਿਰਲੇਪ ਟੀਵੀ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਤੁਹਾਡਾ ਆਪਣਾ ਗੁਰਵਿੰਦਰ ਸਿੰਘ ਗੁਰਾਇਆ। ਇਸ ਵੇਲੇ ਅਸੀਂ ਅ, gurdaspur Mukerian ਮੁੱਖ ਮਾਰਗ ਤੇ ਪੁਰਾਣਾ ਸ਼ਾਲਾ ਤੋਂ ਮਹਿਜ ਅੱਧਾ ਕਿਲੋਮੀਟਰ ਦੀ ਦੂਰੀ ਤੇ ਮੁਕੇਰੀਆਂ ਮਾਰਗ ਤੇ ਸਥਿਤ ਗੋਬਿੰਦਜੋਤ ਮਾਡਰਨ ਸੀਨੀਅਰ ਸਕੈਂਡਰੀ ਸਕੂਲ ਪੁਰਾਣਾ ਸ਼ਾਲਾ, ਜੋ ਪੰਜਾਬ ਬੋਰਡ ਦਾ ਸਕੂਲ ਹੈ, ਇਸ ਖੇਤਰ ਦੇ ਵਿੱਚ ਜੋ ਵਿੱਦਿਆ ਦੇ ਵਿੱਚ ਵਿੱਦਿਆ ਦੇ ਖੇਤਰ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਨਵੇਂ ਮੀਲ ਪੱਥਰ ਗੱਡਦਾ ਜਿਹੜਾ ਲੰਬੇ ਸਮੇਂ ਤੋਂ ਆ ਰਿਹਾ। ਸੋ ਸਕੂਲ 'ਚ ਪਹੁੰਚੇ ਹਾਂ, ਸਕੂਲ ਦੇ ਓਨਰ ਸਾਡੇ ਨਾਲ ਨੇ, ਜੋ ਚੇਅਰਪਰਸਨ ਨੇ ਮੈਡਮ ਬਲਜੀਤ ਕੌਰ ਜੀ, ਉਹਨਾਂ ਦੇ ਨਾਲ ਤੁਹਾਨੂੰ ਰੂਬਰੂ ਕਰਾਵਾਂਗੇ। ਸਭ ਤੋਂ ਪਹਿਲਾਂ ਅ, ਮੈਡਮ, ਨਿਰਲੇਪ ਟੀਵੀ ਤੇ ਤੁਹਾਡਾ ਹਾਰਦਿਕ ਸਵਾਗਤ ਕਰਨਾ ਬਣਦਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੇ ਅਸੀਂ ਅ, ਜਾਣਨਾ ਚਾਹਾਂਗੇ, ਜਿਵੇਂ ਅ, ਲੰਬੇ ਸਮੇਂ ਤੋਂ ਤੁਸੀਂ ਅ, ਵਿੱਦਿਆ ਦੇ ਖੇਤਰ ਦੇ ਵਿੱਚ ਵੱਡੀਆਂ ਮੱਲਾਂ ਮਾਰੀਆਂ ਨੇ। ਸਾਨੂੰ ਯਾਦ ਹੈ ਕਿ ਅ, ਇੱਕ ਛੋਟੀ ਜਿਹੀ ਬਿਲਡਿੰਗ ਤੋਂ, ਰੈਂਟ ਦੀ ਬਿਲਡਿੰਗ ਸੀ, ਇੱਥੋਂ ਤੁਸੀਂ ਇਸ ਸਕੂਲ ਦੀ ਸ਼ੁਰੂਆਤ ਕੀਤੀ ਸੀ। ਜੇਕਰ ਪੰਜਾਬ ਬੋਰਡ ਦੇ ਸਕੂਲਾਂ ਦੇ ਲੈਵਲ ਦੀ ਗੱਲ ਕੀਤੀ ਜਾਵੇ ਤੇ ਤੁਹਾਡਾ ਸਕੂਲ ਹੈ ਜਿਹੜਾ ਇਸ ਖੇਤਰ ਦੇ ਵਿੱਚ ਜਿੱਥੇ ਅ, ਇੱਕ ਚਾਨਣ ਮਨਾਰਾ ਬਣ ਕੇ ਸਾਬਤ ਹੋਇਆ, ਉੱਥੇ ਹੀ ਜਿਹੜੀ ਇਹ ਚਰਚਾਵਾਂ ਦੇ ਵਿੱਚ ਵੀ ਰਹਿੰਦਾ ਕਿ ਇਸ ਸਕੂਲ ਤੋਂ ਨਿਕਲ ਕੇ ਜਿਹੜੇ ਬੱਚੇ ਨੇ ਬਹੁਤ ਅ, ਜਿਹੜੀਆਂ ਉੱਚੀਆਂ ਉਪਲਬਧੀਆਂ ਤੇ ਪੁੱਜੇ ਨੇ। ਤੇ ਇਹ ਮੈਨੂੰ ਦੱਸ ਦਿਓ ਆਪਣੇ ਸਕੂਲ ਦੀ ਜਿਹੜੀ ਪੂਰੀ ਹਿਸਟਰੀ ਹੈ ਤੁਹਾਡੀ। ਮੇਰਾ ਖਿਆਲ ਆ ਐਡਵੋਕੇਟ ਜੋ ਰਜਿੰਦਰ ਸਿੰਘ ਮੈਣੀ ਜੀ ਸੀ, ਉਹਨਾਂ ਨੇ ਸ਼ੁਰੂ ਕੀਤਾ ਸੀ। ਤੇ ਅਸੀਂ ਸਮਝਦੇ ਹਾਂ ਕਿ ਜਿਵੇਂ ਅ, ਕਹਿੰਦੇ ਨੇ ਇੱਕ ਔਰਤ ਦਾ ਜਿਹੜਾ ਵਾ ਨਾ ਸਿਰ ਦੇ ਉੱਤੋਂ ਪਤੀ ਦਾ ਛਾਇਆ ਉੱਠ ਜਾਣ ਤੋਂ ਬਾਅਦ ਜਿਹੜੀਆਂ ਜ਼ਿਆਦਾਤਰ ਸਮਾਜ ਦੇ ਵਿੱਚ ਵੇਖੀਦਾ ਔਰਤਾਂ ਨੇ ਜਿਹੜੀਆਂ ਉਹ ਟੁੱਟ ਜਾਂਦੀਆਂ ਨੇ, ਪਰ ਤੁਸੀਂ ਬਹੁਤ ਵੱਡੀ ਹਿੰਮਤ ਕੀਤੀ ਹੈ। ਮੈਂ ਸਮਝਦਾ ਕਿ ਉਹਨਾਂ ਤੋਂ ਬਾਅਦ ਉਹਨਾਂ ਦਾ ਜੋ ਸ਼ੁਰੂ ਕੀਤਾ ਸੀ, ਉਹਨਾਂ ਦੇ ਪਾਏ ਹੋਏ ਪੂਰਨੇ ਦੇ ਉੱਤੇ ਚੱਲਦਿਆਂ ਇਸ ਸਕੂਲ ਦਾ ਜਿਹੜਾ ਮਿਆਰ ਹੈ ਇਹ ਡਿੱਗਣ ਦੀ ਬਜਾਏ ਹੋਰ ਇਹਨੂੰ ਉੱਚਾ ਚੁੱਕਿਆ ਤੁਸੀਂ।
ਹਾਂਜੀ, ਇਹ ਐਡਵੋਕੇਟ ਰਜਿੰਦਰ ਸਿੰਘ ਮੈਣੀ ਜੋ ਮੇਰੇ ਹਸਬੈਂਡ ਸਨ, ਉਹਨਾਂ ਨੇ ਉੱਨੀ ਸੌ ਪਚਾਨਵੇਂ ਵਿੱਚ ਇਸ ਸਕੂਲ ਦੀ ਸ਼ੁਰੂਆਤ ਕੀਤੀ ਸੀਗੀ।
ਜੀ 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 ਜੀ
ਉਸ ਵਕਤ ਨਰਸਰੀ ਕਲਾਸ ਤੋਂ ਇਹਦੀ ਸ਼ੁਰੂਆਤ ਹੋਈ ਸੀਗੀ ਔਰ ਉਸ ਵਕਤ ਚਾਲੀ ਬੱਚੇ ਸਨ ਸਾਡੇ ਕੋਲ ਨਰਸਰੀ ਤੋਂ।
ਹਾਂਜੀ
ਆਪਣਾ ਹੀ ਬੂਰ ਅਸੀਂ ਸ਼ੁਰੂ ਕੀਤਾ ਅੱਗੇ ਲੈ ਕੇ ਜਾਣ ਲਈ।
ਜੀ ਜੀ
ਇੱਕ ਇੱਕ ਕਲਾਸ ਹਰ ਸਾਲ ਅਪਡੇਟ ਕੀਤੀ ਆ ਅਤੇ ਕਾਫੀ ਮਿਹਨਤ ਉਹਨਾਂ ਨੇ ਕੀਤੀ ਸੀਗੀ ਇਸ ਸਕੂਲ ਵਾਸਤੇ।
ਜੀ ਜੀ
ਉਸ ਨੂੰ ਮੈਂ ਵੀ ਕੋਸ਼ਿਸ਼ ਕੀਤੀ ਆ ਕਿ ਆਪਣੀ ਪੂਰੀ ਮਿਹਨਤ, ਆਪਣਾ ਪੂਰਾ ਸਮਾਂ ਇਸ ਸਕੂਲ ਨੂੰ ਦੇ ਕੇ ਬੱਚਿਆਂ ਦੇ ਐਜੂਕੇਸ਼ਨ ਨੂੰ ਜ਼ਿਆਦਾ ਤੋਂ ਜ਼ਿਆਦਾ ਅੱਗੇ ਲੈ ਕੇ ਜਾ ਸਕਾਂ ਮੈਂ, ਅਤੇ ਉਹਦੀ ਸ਼ ਕੋਸ਼ਿਸ਼ ਹਰ ਸਾਲ ਕੀਤੀ ਹੈ ਮੈਂ ਔਰ ਆਪਣਾ ਸਾਰਾ ਸਮਾਂ ਇਸ ਸਕੂਲ ਨੂੰ ਦਿੱਤਾ ਹੈ, ਇਸ ਬੱਚਿਆਂ ਨੂੰ ਦਿੱਤਾ ਹੈ, ਵਿਦਿਆਰਥੀਆਂ ਨੂੰ ਦਿੱਤਾ ਹੈ।
ਜੀ ਜੀ
ਮਾਤਾ ਪਿਤਾ ਜਾਣਦੇ ਹਨ ਕਿ ਬੱਚਿਆਂ ਨੂੰ ਮੈਂ ਅੱਛੀ ਸਿਕਸ਼ਾ ਦੇਣਾ, ਅੱਛੇ ਅਨੁਸ਼ਾਸਨ 'ਚ ਲਿਆਉਣਾ ਬਹੁਤ ਜ਼ਰੂਰੀ ਹੁੰਦਾ ਹੈ ਔਰ ਇਹ ਸਿਕਸ਼ਾ ਦੇਣ ਦੀ ਮੈਂ ਆਪਣੇ ਵੱਲੋਂ ਭਰਪੂਰ ਕੋਸ਼ਿਸ਼ ਕੀਤੀ ਹੈ।
ਜੀ ਜੀ
ਔਰ ਬੱਚੇ
ਸੋ ਮੈਡਮ, ਜਦੋਂ ਸ਼ੁਰੂਆਤ ਤੁਸੀਂ ਕੀਤੀ ਸੀ, ਕਿਹੜੇ ਸੰਨ 'ਚ ਦੱਸਿਆ ਤੁਸੀਂ?
ਉੱਨੀ ਸੌ ਪਚਾਨਵੇਂ 'ਚ ਇਸ ਸਕੂਲ ਦੀ ਸ਼ੁਰੂਆਤ।
ਤੇ ਕਿੰਨੀ ਕਿੰਨੀ ਸਰਕੂਲੇਸ਼ਨ ਕਿੰਨੀ ਸੀ ਉਦੋਂ ਸਟਾਰਟਿੰਗ 'ਚ ਬੱਚਿਆਂ ਦੀ?
ਸਟਾਰਟਿੰਗ 'ਚ ਉਸ ਵਕਤ ਬੱਚੇ ਚਾਲੀ ਸਨ ਸਾਡੇ ਕੋਲ ਨਰਸਰੀ ਕਲਾਸ ਵਿੱਚ ਸ਼ੁਰੂਆਤ।
ਤੇ ਇਸ ਟਾਈਮ ਇਸ ਟਾਈਮ ਕਿੰਨੇ ਹੈਗੇ ਆ?
ਇਸ ਵਕਤ ਪੰਜ ਸੌ ਪਲੱਸ ਬੱਚੇ ਨੇ ਸਾਡੇ ਕੋਲ। ਇਸ ਵਕਤ ਸਕੂਲ ਜਿਹੜਾ ਆ ਸੀਨੀਅਰ ਸੈਕੰਡਰੀ ਹੋ ਚੁੱਕਿਆ ਹੈ।
ਠੀਕ ਹੈ ਜੀ।
ਉਸ ਵਕਤ ਪ੍ਰਾਇਮਰੀ ਸੈਕਸ਼ਨ ਸੀਗਾ ਸਾਡੇ ਕੋਲ ਅਤੇ ਹੁਣ ਅਸੀਂ ਅਪਗ੍ਰੇਡ ਕਰਦੇ ਕਰਦੇ ਸੀਨੀਅਰ ਸੈਕੰਡਰੀ ਦੀ ਮਾਨਤਾ ਵੀ ਲੈ ਲਈ ਹੈ ਸਕੂਲ ਦੀ।
ਜੀ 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 ਜੀ
ਅਤੇ ਹੁਣ ਬੱਚੇ ਜਿਹੜੇ ਨੇ ਕਾਫੀ ਮਿਹਨਤੀ ਰਹੇ ਨੇ ਸਾਡੇ ਕੋਲ ਸ਼ੁਰੂਆਤ ਤੋਂ।
ਜੀ
ਕੋਈ ਬੱਚਿਆਂ ਨੇ, ਕਈਆਂ ਨੇ ਐਮ ਬੀ ਬੀ ਐਸ ਕਰ ਲਈ ਹੈ, ਬੀ ਡੀ ਐਸ ਕਰ ਲਈ ਹੈ, ਕੋਈ ਏਅਰ ਹੋਸਟੈਸ ਬਣ ਗਿਆ, ਕਈਆਂ ਨੇ B B tech, M tech ਕਰਕੇ ਇੰਜੀਨੀਅਰਿੰਗ ਕੀਤੀ ਹੋਈ ਆ, ਕਈਆਂ ਨੇ ਬੈਂਕ 'ਚ ਜੋਬ ਲੈ ਲਈ ਆ।
ਜੀ ਜੀ ਜੀ
ਅੱਛੀ ਅੱਛੀ ਪੋਸਟਾਂ 'ਤੇ ਬੱਚੇ ਗਏ ਨੇ। ਜੇ ਫੋਰਨ ਕੰਟਰੀ 'ਚ ਵੀ ਗਏ ਆ ਤਾਂ ਬੱਚਿਆਂ ਨੇ ਅੱਠ ਅੱਠ ਬੈਂਡ ਲੈ ਕੇ ਆਈਲੈਟਸ 'ਚੋਂ ਅੱਛੀ ਅੱਛੀ ਕੰਟਰੀਜ਼ 'ਚ ਆਪਣੇ ਆਪ ਨੂੰ ਸੈਟਲਡ ਕੀਤਾ ਹੋਇਆ ਆ। ਅਤੇ ਬੱਚਿਆਂ ਨੇ ਕਾਫੀ ਤਰੱਕੀ ਕੀਤੀ ਹੈ ਅਤੇ ਉਹਨਾਂ ਦੇ ਅੱਗੇ ਵੀ ਅਸੀਂ ਚਾਹਵਾਂਗੇ ਕਿ ਬੱਚੇ ਜਿਹੜੇ ਇਸ ਤੋਂ ਵੀ ਜ਼ਿਆਦਾ ਤਰੱਕੀਆਂ ਕਰਨ ਅਤੇ ਖੂਬ ਮਿਹਨਤ ਕਰਨ।
ਠੀਕ ਹੈ ਜੀ।
ਅਸੀਂ ਆਪਣਾ ਪੂਰਾ ਸਹਿਯੋਗ ਬੱਚਿਆਂ ਦੇ ਨਾਲ ਦੇਵਾਂਗੇ ਇਸ ਸਕੂਲ 'ਚ।
ਠੀਕ ਹੈ ਜੀ। ਸੋ ਅ, ਜੇਕਰ ਗੱਲ ਕੀਤੀ ਜਾਵੇ ਤੁਹਾਡੇ ਪਰਿਵਾਰਕ ਪਿਛੋਕੜ ਦੀ, ਤੇ ਜਿਹੜੇ ਤੁਹਾਡੇ ਆਪਣੇ ਬੱਚੇ ਨੇ ਉਹ ਵੀ ਅ, ਅ, ਜੋ ਜਾਣਕਾਰੀ ਸਾਨੂੰ ਪ੍ਰਾਪਤ ਮਿਲੀ ਹੋਈ ਸੀ ਤੁਹਾਡੇ ਸਕੂਲ ਤੋਂ ਹੀ, ਕਿ ਉਹ ਵੀ ਕਾਫੀ ਅ, ਉਪਲਬਧੀਆਂ ਤੇ ਨੇ, ਚੰਗੀ ਸਿੱਖਿਆ ਦੇ ਖੇਤਰ ਦੇ ਵਿੱਚ ਵੀ ਕਾਫੀ ਡਿਗਰੀਆਂ ਹਾਸਲ ਕਰਕੇ ਚੰਗੇ ਮੁਕਾਮ ਤੇ ਪੁੱਜੇ ਹੋਏ ਨੇ।
ਹਾਂਜੀ, ਬੇਟੇ ਮੇਰੇ ਦੋ ਨੇ।
ਜੀ
ਵੱਡੇ ਬੇਟੇ ਨੇ ਐਮ ਟੈਕ ਕਰਕੇ ਅਤੇ ਫਿਰ ਉਹਨੇ ਐਲ ਐਲ ਬੀ ਕਰ ਲਈ ਹੋਈ ਆ।
ਜੀ ਜੀ ਜੀ
ਛੋਟੀ ਬੇਟੀ ਨੇ ਵੀ ਬੀ ਟੈਕ ਕਰਕੇ ਐਮ ਬੀ ਏ ਕੀਤੀ ਹੋਈ ਆ। ਹੋਰ ਸਭ ਤੋਂ ਛੋਟਾ ਬੇਟਾ ਜਿਹੜਾ, ਉਹਨੇ M S C P G I ਤੋਂ ਕਰਕੇ ਇਸ ਵੇਲੇ ਉਹ ਅਸਿਸਟੈਂਟ ਸਾਇੰਟਿਸਟ ਇੱਕ ਪ੍ਰੋਜੈਕਟ ਵਿੱਚ ਉੱਥੇ ਜੋਬ ਕਰ ਰਿਹਾ ਪੀ ਜੀ ਆਈ ਵਿੱਚ ਹੀ।
ਜੀ ਜੀ ਜੀ
ਅਤੇ ਬੱਚੇ ਸਾਰੇ ਨੇ ਵੈਲ ਐਜੂਕੇਟਿਡ ਨੇ, ਸਮਝਦਾਰ ਨੇ, ਮੈਂ ਵੈਲ ਮੈਨਰਡ ਨੇ ਬੱਚੇ।
ਹੂੰ
ਉਹੀ ਚੀਜ਼ ਮੈਂ ਚਾਹੁੰਦੀ ਕਿ ਮੇਰੇ ਆਪਣੇ ਬੱਚੇ ਜੋ ਸਕੂਲ 'ਚ ਜਿੰਨੇ ਵੀ ਬੱਚੇ ਪੜ੍ਹ ਰਹੇ ਨੇ, ਉਹ ਸਾਰੇ ਮੇਰੇ ਆਪਣੇ ਬੱਚੇ ਨੇ। ਮੈਂ ਮਾਵਾਂ ਵਾਂਗ ਉਹਨਾਂ ਬੱਚਿਆਂ ਨੂੰ ਸਿਕਸ਼ਾ ਦਿੰਦੀ ਹਾਂ ਔਰ ਉਹਨਾਂ ਦੀ ਪੂਰੀ ਪੂਰੀ ਤਰ੍ਹਾਂ ਪੂਰਾ ਧਿਆਨ ਰੱਖਦੀ ਹਾਂ ਕਿ ਬੱਚੇ ਅਨੁਸ਼ਾਸਨ ਵਿੱਚ ਵੀ ਪੂਰੇ, ਕਹੇ ਸੁਣੇ ਵਿੱਚ ਵੀ ਪੂਰੇ ਰਹਿਣ ਅਤੇ ਅੱਛੀ ਅੱਛੀਆਂ ਉਪਲਬਧੀਆਂ ਪ੍ਰਾਪਤ ਕਰਨ ਆਪਣੀਆਂ।
ਜੀ ਜੀ ਅ, ਸੋ ਮੈਡਮ, ਜਿਹੜੀਆਂ ਸਮਾਜ ਦੇ ਵਿੱਚ ਵਿਧਵਾ ਔਰਤਾਂ ਨੇ ਜਿਹੜੀਆਂ, ਉਹਨਾਂ ਵਾਸਤੇ ਜਿਵੇਂ ਤੁਸੀਂ ਅ, ਪਤੀ ਦੇ ਤੁਰ ਜਾਣ ਤੋਂ ਬਾਅਦ ਵੀ ਜਿਹੜਾ ਵਾ ਉਹ ਪੂਰੀ ਤਰ੍ਹਾਂ ਸਕੂਲ ਨੂੰ ਵੀ ਮੇਨਟੇਨ ਰੱਖਿਆ, ਇਹਨੂੰ ਉਪਲਬਧੀਆਂ ਤੱਕ ਪਹੁੰਚਾਇਆ ਵਾ, ਆਪਣੇ ਪਰਿਵਾਰ ਜਿਹੜਾ ਵਾ ਉਹਨੂੰ ਵੀ ਬੁੱਕਲ ਦੇ ਕਲਾਵੇ 'ਚ ਤੇ ਲੈ ਕੇ ਬੱਚਿਆਂ ਨੂੰ, ਜਿਵੇਂ ਤੁਸੀਂ ਦੱਸਿਆ ਕਿ ਅ, ਉਹਨਾਂ ਨੂੰ ਚੰਗੀ ਸਿੱਖਿਆ ਜਿਹੜੀ ਆ ਉਹ ਹਾਸਲ ਕਰਵਾਈ ਹੈ। ਸੋ ਉਹਨਾਂ ਵਿਧਵਾ ਔਰਤਾਂ ਵਾਸਤੇ ਜਿਹੜੀਆਂ ਟੁੱਟ ਜਾਂਦੀਆਂ ਨੇ ਸਮਾਜ ਦੇ ਵਿੱਚ ਪਤੀ ਦੇ ਜਾਣ ਤੋਂ ਬਾਅਦ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਸਮਾਜ ਵਿੱਚ ਰਹਿੰਦੇ ਹੋਏ ਇੱਕ ਔਰਤ ਸਭ ਤੋਂ ਜ਼ਿਆਦਾ ਮਜ਼ਬੂਤ ਹੁੰਦੀ ਹੈ।
ਜੀ ਜੀ ਜੀ
ਜੇ ਉਹਦਾ ਪਤੀ ਚਲਾ ਜਾਂਦਾ ਇਸ ਦੁਨੀਆ ਤੋਂ ਜਾਂ ਉਹਦਾ ਸਾਥ ਛੱਡ ਦਿੱਤਾ ਆ ਉਸਨੇ, ਉਹ ਆਪਣੇ ਬੱਚਿਆਂ 'ਤੇ ਉਹਦਾ ਜ਼ਿਆਦਾ ਕੰਟਰੋਲ ਹੋਣਾ ਚਾਹੀਦਾ।
ਜੀ ਜੀ। ਜੀ ਜੀ। ਜੀ ਜੀ।
ਸ਼ੁਰੂਆਤ ਤੋਂ ਹੀ ਪਤੀ ਅਗਰ ਬਾਹਰ ਕੰਮ ਕਰ ਰਿਹਾ, ਪਤਨੀ ਅਗਰ ਘਰ ਵੀ ਕੰਮ ਕਰਦੀ ਆ, ਉਹਦਾ ਪੂਰਾ ਕੰਟਰੋਲ ਆਪਣੇ ਬੱਚੇ 'ਤੇ ਹੋਣਾ ਚਾਹੀਦਾ।
ਜੀ। ਜੀ ਜੀ ਜੀ।
ਲਾਡ ਪਿਆਰ ਆਪਣੀ ਜਗ੍ਹਾ, ਸਿਕਸ਼ਾ ਆਪਣੀ ਜਗ੍ਹਾ।
ਜੀ।
ਜੇ ਉਸ ਨੂੰ ਉਹ ਕਾਬੂ ਕਰਦੀ ਹੈ ਤਾਂ ਬਾਹਰ ਵਿੱਚ ਵੀ ਕੰਮ ਕਰਨਾ ਜਾਂ ਵਿਚਰਨਾ ਉਹਦੇ ਲਈ ਆਸਾਨ ਹੋ ਜਾਂਦਾ ਹੈ, ਕਿਉਂਕਿ ਬੱਚਾ ਇੱਕ ਅੱਛੇ ਅਨੁਸ਼ਾਸਨ ਵਾਲਾ ਬੱਚਾ ਹੀ ਸਮਾਜ ਵਿੱਚ ਆਪਣੇ ਸਮਾਜ ਨੂੰ ਅਗਾਂਹ ਲੈ ਕੇ ਜਾਂਦਾ, ਆਪਣੇ ਦੇਸ਼ ਨੂੰ ਅੱਗੇ ਲੈ ਕੇ ਜਾਂਦਾ।
ਜੀ। ਠੀਕ।
ਔਰ ਇਹ ਅੱਛਾ ਅਨੁਸ਼ਾਸਨ ਵਾਲਾ ਬੱਚਾ ਬਣਾਉਣ ਵਿੱਚ ਸਕੂਲ ਦੇ ਨਾਲ ਨਾਲ ਮਾਂ ਦਾ ਬਹੁਤ ਵੱਡਾ ਰੋਲ ਹੁੰਦਾ। ਚਾਹੇ ਉਹ ਵਿਧਵਾ, ਚਾਹੇ ਉਹ ਇਕੱਲੀ ਮਾਂ ਆ, ਉਹਦੇ ਨਾਲ ਕੋਈ ਸਾਥ ਨਹੀਂ ਦੇ ਰਿਹਾ, ਉਹ ਇਕੱਲੀ ਵੀ ਬਹੁਤ ਕੁਛ ਕਰ ਸਕਦੀ ਆ।
ਠੀਕ ਹੈ ਜੀ। ਜੀ ਜੀ।
ਉਹਦੀ ਹਿੰਮਤ ਨਾਲ ਹੀ ਇੱਕ ਬੱਚਾ ਜਿਹੜਾ ਆ ਅੱਛੀ ਸਿੱਖਿਆ ਪ੍ਰਾਪਤ ਕਰਕੇ ਅਗਾਂਹ ਤੱਕ ਜਾ ਸਕਦਾ ਹੈ। ਉਸਨੂੰ ਇਹ ਕਹਿਣਾ ਹੀ ਨਹੀਂ ਚਾਹੀਦਾ ਕਿ ਮੈਂ ਇਕੱਲੀ ਕੀ ਕਰਾਂ, ਸਭ ਕੁਛ ਕਰ ਸਕਦੀ ਆ ਆਪਣੇ ਬੱਚੇ ਦੀ ਖਾਤਰ।
ਜੀ ਜੀ।
ਉਹ ਉਸਨੂੰ ਅੱਛੇ ਅਨੁਸ਼ਾਸਨ 'ਚ ਲਿਆਉਣ ਲਈ ਸਮਝਾ ਸਕਦੀ ਆ। ਉਸਨੂੰ ਜਿੱਥੇ ਉਹਦੀ ਲੋੜ ਹੈ ਕਿ ਉਹ ਸਖਤਾਈ ਵਰਤ ਸਕੇ, ਉੱਥੇ ਸਖਤਾਈ ਵਰਤੇ, ਜਿੱਥੇ ਪਿਆਰ ਦੀ ਲੋੜ ਹੈ ਪਿਆਰ ਬਣੇ ਬਣਾਏ, ਜਿੱਥੇ ਉਹਨੂੰ ਦੋਸਤ ਬਣਨ ਦੀ ਲੋੜ ਹੈ ਬੱਚੇ ਦੀ, ਉੱਥੇ ਉਹ ਦੋਸਤ ਵੀ ਬਣੇ ਬੱਚੇ ਦੀ, ਔਰ ਉਸਨੂੰ ਅੱਛੀ ਸਿੱਖਿਆ ਦੇ ਜਿਹਦੇ ਨਾਲ ਕਿ ਉਹਦਾ ਆਪਣਾ ਜੀਵਨ ਤਾਂ ਸੁਖਾਵਾਂ ਹੋਏ, ਬੱਚੇ ਦਾ ਜੀਵਨ ਵੀ ਬਹੁਤ ਵਧੀਆ ਬਣੇ।
ਅ, ਬਿਲਕੁਲ ਜੀ। ਅ, ਮੈਡਮ, ਇਸ ਤੋਂ ਇਲਾਵਾ ਜਿਵੇਂ ਸਕੂਲ ਦੀਆਂ ਐਡਮਿਸ਼ਨਾਂ ਓਪਨ ਨੇ, ਇਹਨਾਂ ਐਡਮਿਸ਼ਨਾਂ ਨੂੰ ਲੈ ਕੇ ਕੀ ਮੈਸੇਜ ਆ ਤੁਹਾਡਾ?
ਹਾਂਜੀ। ਦੇਖੋ, ਮੈਂ ਤਾਂ ਚਾਹਾਂਗੀ ਕਿ ਪੇਰੈਂਟਸ ਸਾਡੇ ਸਕੂਲ ਦੇ ਬੱਚਿਆਂ ਦੇ ਅਨੁਸ਼ਾਸਨ ਨੂੰ ਦੇਖਣ, ਐਜੂਕੇਸ਼ਨ ਨੂੰ ਦੇਖਣ, ਸਿੱਖਿਆ ਨੂੰ ਦੇਖਣ।
ਜੀ।
ਅਸੀਂ ਪੂਰਾ ਬੱਚੇ ਨੂੰ ਸਹਿਯੋਗ ਕਰਦੇ ਹਾਂ ਉਸਨੂੰ ਜਾਣਨ ਦੀ, ਪਹਿਚਾਣਨੀ, ਸਾਈਕੋਲੋਜੀਕਲੀ ਵੀ ਬੱਚੇ ਨੂੰ ਜਾਣੀਦਾ ਕਿ ਇਹ ਬੱਚਾ ਕੀ ਚਾਹੁੰਦਾ ਹੈ ਅਤੇ ਉਹਦੇ ਮੁਤਾਬਿਕ ਉਸਨੂੰ ਉਸ ਸਿੱਖਿਆ ਨੂੰ ਦੇਣ ਦੀ ਕੋਸ਼ਿਸ਼ ਕਰੀਦੀ ਆ।
ਜੀ।
ਅਨੁਸ਼ਾਸਨ ਬੱਚਿਆਂ ਦੇ ਨਾਲ ਨਾਲ ਟੀਚਰਸ 'ਚ ਵੀ ਪੂਰਾ ਰੱਖੀਦਾ ਆ, ਅਤੇ ਇਸ ਕਰਕੇ ਮੈਂ ਚਾਹਾਂਗੀ ਕਿ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਇੱਕ ਅੱਛੀ ਸਿੱਖਿਆ ਦੇਣ ਲਈ, ਅੱਛਾ ਅਨੁਸ਼ਾਸਨ ਦੇਣ ਲਈ ਸਾਡੇ ਕੋਲ ਜ਼ਰੂਰ ਆਓ ਅਤੇ ਜ਼ਰੂਰ ਪਹੁੰਚ ਕਰੋ ਆਪਣੇ ਬੱਚਿਆਂ ਨੂੰ ਅੱਛੀ ਐਜੂਕੇਸ਼ਨਸ ਲਈ।
ਜੀ ਜੀ। ਸੋ ਇੱਥੇ ਇੱਕ ਅਖੀਰ ਦੇ ਵਿੱਚ ਵਾਤਾਵਰਨ ਪ੍ਰੇਮੀਆਂ ਨੂੰ ਲੈ ਕੇ ਤੇ ਵਾਤਾਵਰਨ ਨੂੰ ਲੈ ਕੇ ਇੱਕ ਸਵਾਲ ਜ਼ਰੂਰ ਕਰਨਾ ਬਣਦਾ ਕਿ ਜਿਵੇਂ ਗੰਭੀਰ ਚਿੰਤਾ ਦਾ ਵਿਸ਼ਾ, ਜਿਵੇਂ ਪਿਛਲੇ ਸਮੇਂ ਦੌਰਾਨ ਵੀ ਤੁਸੀਂ ਦੇਖਿਆ, ਖਾਸ ਕਰਕੇ ਗਰਮੀਆਂ ਦੇ ਵਿੱਚ, ਕਿ ਜਿਹੜਾ ਪਿਛਲੇ ਪੰਜਾਹ ਸਾਲਾਂ ਦਾ ਰਿਕਾਰਡ ਸੀ ਉਹ ਮੈਡਮ ਅ, ਆਪਣਾ ਗਰਮੀ ਨੇ ਜਿਹੜਾ ਉਹ ਤੋੜ ਦਿੱਤਾ ਤੇ ਲੋਕਾਂ ਨੂੰ ਇੱਕ ਵਾਰੀ ਪੂਰੀ ਤਰ੍ਹਾਂ ਨਾਨੀ ਜਿਹੜੀ ਆਪਾਂ ਕਹਿ ਸਕਦੇ ਹੋ ਚੇਤੇ ਕਰਵਾ ਦਿੱਤੀ ਸੀ। ਸੋ ਵਾਤਾਵਰਨ ਨੂੰ ਲੈ ਕੇ ਤੁਹਾਡੇ ਸਕੂਲ ਵੱਲੋਂ ਕੋਈ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਆ ਇਸ ਪੰਜਾਬ ਦੀ ਧਰਤੀ ਨੂੰ ਹਰਿਆ ਭਰਿਆ ਬਣਾਉਣ ਵਾਸਤੇ, ਜਾਂ ਕੋਈ ਬੱਚਿਆਂ ਨੂੰ ਮੈਸੇਜ ਦਿੱਤਾ ਜਾਂਦਾ?
ਹਾਂਜੀ, ਅਸੀਂ ਵਾਤਾਵਰਣ ਦਿਵਸ ਮਨਾਉਂਦੇ ਹਾਂ ਸਕੂਲ 'ਚ, ਜਿਹਦੇ ਵਿੱਚ ਬੱਚਿਆਂ ਨੂੰ ਪ੍ਰਾਇਮਰੀ ਤੋਂ ਅੱਪ ਵਾਲੀ ਜਿਹੜੀ ਸ ਸੈਕੰਡਰੀ ਕਲਾਸਿਸ, ਉਹਨਾਂ ਨੂੰ ਕਿਹਾ ਜਾਂਦਾ ਕਿ ਹਰ ਬੱਚਾ ਇੱਕ ਬੂਟਾ ਲੈ ਕੇ ਆਏ ਅਤੇ ਬੂਟਾ ਲਗਵਾਇਆ ਜਾਂਦਾ ਹੈ।
ਜੀ ਜੀ। ਹਾਂਜੀ।
ਅਤੇ ਮੈਂ ਪੇਰੈਂਟਸ ਨੂੰ ਵੀ ਇਹ ਸੰਦੇਸ਼ਾ ਦੇਣਾ ਚਾਹਾਂਗੀ ਕਿ ਜੇ ਅਸੀਂ ਸਾਰੇ ਪੇਰੈਂਟਸ ਮਿਲ ਕੇ ਇੱਕ ਬੂਟਾ ਵੀ ਇਸ ਧਰਤੀ 'ਤੇ ਲਗਾ ਦਈਏ ਅਤੇ ਸਾਰੀ ਪੰਜਾਬ ਦੀ ਧਰਤੀ 'ਤੇ ਸਾਰੇ ਪੰਜਾਬ ਵਾਸੀ ਇੱਕ ਇੱਕ ਬੂਟਾ ਲਗਾਉਣ ਅਤੇ ਪੰਜਾਬ ਦੀ ਧਰਤੀ ਨੂੰ ਅਸੀਂ ਪੂਰੀ ਹਰਿਆਲੀ ਦੇ ਸਕਦੇ ਹਾਂ ਅਤੇ ਇਸ ਆਉਣ ਵਾਲੇ ਸਮੇਂ ਦੀ ਗਰਮੀ ਤੋਂ ਰਾਹਤ ਵੀ ਦਿਲਾ ਸਕਦੇ ਹਾਂ।
ਜੀ ਜੀ ਜੀ।
ਅਤੇ ਸਾਨੂੰ ਸਾਰਿਆਂ ਨੂੰ ਇਹ ਉਪਰਾਲਾ ਜ਼ਰੂਰ ਕਰਨਾ ਚਾਹੀਦਾ ਹੈ ਅਤੇ ਵੱਧ ਤੋਂ ਵੱਧ ਰੁੱਖ ਲਗਾ ਕੇ ਧਰਤੀ ਦੇ ਉੱਤੇ ਅਤੇ ਸਾਨੂੰ ਇਸ ਗਰਮੀ ਤੋਂ ਬਚਾਉਣਾ ਚਾਹੀਦਾ ਹੈ।
ਅ, ਸੋ ਇਹ ਸਨ ਅ, ਇਸ ਸਕੂਲ ਦੇ ਓਨਰ ਮੈਡਮ ਬਲਜੀਤ ਕੌਰ, ਜਿਨ੍ਹਾਂ ਨੇ ਦੱਸਿਆ ਜਿੱਥੇ ਉਹਨਾਂ ਵਿਧਵਾ ਔਰਤਾਂ ਨੂੰ ਜਾਂ ਸਮਾਜ ਦੇ ਵਿੱਚ ਵਿ- ਵਿਚਰਦੀਆਂ ਜਿਹੜੀਆਂ ਆਮ ਔਰਤਾਂ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਉਹਨਾਂ ਨੇ ਆਪਣੇ ਸ਼ਬਦਾਂ ਦੇ ਵਿੱਚ ਜਿਹੜਾ ਮੈਸੇਜ ਦਿੱਤਾ ਕਿ ਜਿਹੜੀ ਇੱਕ ਔਰਤ ਹੈ, ਕਿਉਂਕਿ ਇਸ ਮਰਦ ਅ, ਪ੍ਰਧਾਨ ਸਮਾਜ ਦੇ ਵਿੱਚ ਜਿਹੜੀ ਔਰਤ ਦੀ ਬਰਾਬਰਤਾਈ ਆ, ਉਹ ਕੋਈ ਸਮਾਂ ਹੋਇਆ ਕਰਦਾ ਸੀ ਜਦੋਂ ਨਹੀਂ ਸੀ ਦਿੱਤੀ ਜਾਂਦੀ, ਪਰ ਅਜੋਕੇ ਸਮੇਂ ਦੇ ਵਿੱਚ ਅ, ਜਿੱਥੇ ਇਸ ਪਦਾਰਥਵਾਦੀ ਯੁੱਗ ਦੇ ਵਿੱਚ ਲੋਕਾਂ ਨੇ ਬਹੁਤ ਤਰੱਕੀ ਕਰ ਲਈ ਹੈ, ਉੱਥੇ ਹਰ ਖੇਤਰ ਦੇ ਵਿੱਚ, ਚਾਹੇ ਏਅਰ ਫੋਰਸ ਦੀ ਗੱਲ ਕਰੀਏ ਜਾਂ ਕਿਸੇ ਵੀ ਖੇਤਰ ਦੀ ਗੱਲ ਕਰੀਏ, ਅ, ਜਿਹੜੀਆਂ ਲੜਕੀਆਂ ਨੇ, ਧੀਆਂ ਨੇ, ਇਹ ਕਿਸੇ ਪਾਸਿਓਂ ਘੱਟ ਨਹੀਂ। ਬੇਸ਼ੱਕ ਪ੍ਰਾਚੀਨ ਸਮੇਂ ਦੇ ਵਿੱਚ ਕੁਝ ਲੋਕਾਂ ਦੀ ਸੋਚ ਇਸ ਤਰ੍ਹਾਂ ਦੀ ਹੁੰਦੀ ਸੀ ਕਿ ਧੀਆਂ ਨੂੰ ਅ, ਕੁੱਖਾਂ ਦੇ ਵਿੱਚ ਮਾਰ ਦਿੱਤਾ ਜਾਂਦਾ ਸੀ, ਪਰ ਹੁਣ ਜਿਵੇਂ ਤੁਸੀਂ ਦੇਖ ਰਹੇ ਹੋ, ਇੱਕ ਬਹੁਤ ਵੱਡੀ ਮਿਸਾਲ ਹੈ ਇਸ ਗੋਬਿੰਦਜੋਤ ਸੀਨੀਅਰ ਸਕੈਂਡਰੀ ਸਕੂਲ ਦੇ ਜੋ ਓਨਰ ਨੇ ਮੈਡਮ ਬਲਜੀਤ ਕੌਰ, ਜੋ ਇਹਨਾਂ ਨੇ ਪੂਰਾ ਸਕੂਲ ਨੂੰ ਮੇਨਟੇਨ ਕੀਤਾ ਹੋਇਆ, ਬਰਕਰਾਰ ਰੱਖਿਆ ਹੋਇਆ। ਉਹਨਾਂ ਦਾ ਕਹਿਣਾ ਕਿ ਉਹਨਾਂ ਦੀ ਜਿਹੜੀ ਭੂਮਿਕਾ, ਉਹਨਾਂ ਦਾ ਜਿਹੜਾ ਰੋਲ ਹੈ ਬੱਚਿਆਂ ਦੇ ਨਾਲ, ਇੱਕ ਉਹਨਾਂ ਦਾ ਇੱਕ ਬਿਜ਼ਨਸ ਹੀ ਨਹੀਂ, ਸਗੋਂ ਇੱਕ ਮਾਵਾਂ ਵਾਂਗ ਜਿਹੜਾ ਵਾ ਉਹ ਬੱਚਿਆਂ ਨੂੰ ਕਿਹੜੇ ਬੱਚੇ ਦੇ ਵਿੱਚ ਉਹਨਾਂ ਨੂੰ ਕੀ ਟੈਲੈਂਟ ਲੱਗਦਾ, ਕੀ ਬੱਚੇ ਦੀ ਕੁਆਲਿਟੀ ਹੈ, ਉਸ ਉਸੇ ਹਿਸਾਬ ਦੇ ਨਾਲ ਹੀ ਬੱਚੇ ਨੂੰ ਜਿਹੜਾ ਉਹ ਉਹ ਸਬਜੈਕਟ ਦਿੱਤਾ ਜਾਂਦਾ ਅਤੇ ਪੂਰੀ ਤਰ੍ਹਾਂ ਬੱਚਿਆਂ ਦੀ ਜਿਹੜੀ ਪੜ੍ਹਾਈ ਵੱਲ ਖਾਸ ਧਿਆਨ ਦਿੱਤਾ ਜਾਂਦਾ। ਸੋ ਇਸ ਤੋਂ ਇਲਾਵਾ ਵਾਤਾਵਰਨ ਨੂੰ ਲੈ ਕੇ ਵੀ ਉਹਨਾਂ ਨੇ ਬਹੁਤ ਵਧੀਆ ਸੁਨੇਹਾ ਦਿੱਤਾ ਕਿ ਜਿੱਥੇ ਸਕੂਲ ਦੇ ਵਿੱਚ ਸੈਮੀਨਾਰ ਕਰਵਾਏ ਜਾਂਦੇ ਨੇ, ਉੱਥੇ ਹੀ ਬੱਚਿਆਂ ਨੂੰ ਖਾਸ ਕਰਕੇ ਇੱਕ ਇੱਕ ਬੂਟਾ ਜਿਹੜਾ ਸਕੂਲ 'ਚ ਲਿਆ ਕੇ ਅ, ਲਾਉਣ ਦਾ ਵੀ ਪ੍ਰੇਰਿਤ ਕੀਤਾ ਜਾਂਦਾ ਅਤੇ ਬਾਹਰ ਚਾਰ ਚੁਫੇਰੇ ਵੀ ਆਪਣਾ ਚੌਗਿਰਦਾ ਸਾਫ਼ ਕਰਨ ਵਾਸਤੇ ਉਹਨਾਂ ਨੇ ਕਿਹਾ ਕਿ ਜੇਕਰ ਗਰਮੀ ਦੇ ਵਕਤ ਦੇ ਪ੍ਰਕੋਪ ਦੇ ਉੱਪਰੋਂ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਰਾਹਤ ਪਾਉਣੀ ਹੈ ਜਾਂ ਪੰਜਾਬ ਨੂੰ ਹਰਿਆ ਭਰਿਆ ਬਣਾਉਣਾ, ਤੇ ਹਰ ਮਨੁੱਖ ਨੂੰ ਲੋੜ ਹੈ ਕਿ ਇੱਕ ਇੱਕ ਬੂਟਾ ਜਿਹੜਾ ਰੁੱਖ ਹੈ ਉਹ ਜ਼ਰੂਰ ਲਾਇਆ ਜਾਵੇ। ਸੋ ਇਸ ਇਸੇ ਤਰ੍ਹਾਂ ਹੀ ਉਹਨਾਂ ਨੇ ਬਹੁਤ ਹੀ ਵਧੀਆ ਸਮਾਜ ਨੂੰ ਜਿਹੜੇ ਇਹ ਸੁਨਾ ਦਿੱ ਸੁਨੇਹਾ ਦਿੱਤੇ ਨੇ, ਇਹਦੇ ਤੇ ਸਾਨੂੰ ਸਾਰਿਆਂ ਨੂੰ ਅਮਲ ਕਰਨ ਦੀ ਲੋੜ ਹੈ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur.